ਔਰ ਗੁਰੂ ਕਾ ਸਿੱਖ ਪਰਮਹੰਸ ਹੈ, ਇਹ ਸਾਧ ਸੰਗਤ ਦੇ ਵਿੱਚ ਆਣ ਕਰਕੇ ਬੈਠਦਾ ਹੈ। ਤੇ ਮਹਾਰਾਜ ਜੀ ਤੇ ਵੈਸੇ ਸਾਨੂੰ ਵਾਰ-ਵਾਰ ਕਹਿੰਦੇ ਨੇ, ਸਿੱਖਾ, ਗੁਰੂ ਕੀ ਸੰਗਤ ਬੜੀ ਵੱਡੀ ਹੈ, ਕੀਮਤੀ ਹੈ। ਜਿਵੇਂ ਕਹਿਣ ਲੱਗੇ ਮਾਖੋ ਦੀਆਂ ਮੱਖੀਆਂ ਜਿਹੜੀਆਂ ਨੇ ਚੰਬੜਦੀਆਂ ਨੇ ਨਾ ਸ਼ਹਿਦ ਨੂੰ, ਕਹਿੰਦੇ ਇਸ ਤਰ੍ਹਾਂ ਗੁਰੂ ਕੀ ਸੰਗਤ ਵਿੱਚ ਆਣ ਕਰਕੇ ਬੈਠ। ਸਾਧ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੁਪ ਮਖੀਰਾ। ਕਹਿੰਦੇ ਮਾਖੋ ਦੀਆਂ ਮੱਖੀਆਂ ਜਿਵੇਂ ਨੇ, ਉਵੇਂ ਤੂੰ ਆਣ ਕਰਕੇ ਗੁਰੂ ਕੀ ਸੰਗਤ ਦੇ ਨਾਲ ਪ੍ਰੇਮ ਕਰ। ਕਹਿੰਦੇ ਗੁਰੂ ਕਾ ਸਿੱਖ ਪਰਮਹੰਸ ਜਿਹੜਾ ਹੈ, ਉਹ ਸਤਿਗੁਰੂ ਜੀਆਂ ਦੇ ਸਮੁੰਦਰ ਜੀਆਂ ਦੇ ਕੋਲ ਕੰਢੇ ਦੇ ਉੱਪਰ ਆਣ ਕਰਕੇ ਬੈਠਦਾ ਹੈ। ਮਾਨਸਰ ਹੰਸ ਸਾਧ ਸੰਗਤ ਪਰਮਹੰਸ, ਧਰਮ ਧੁਜ ਧਰਮਸ਼ਾਲਾ ਚਲ ਆਵਈ।